ਆਹ ਵੀਡੀਓ ਆ ਬਾਈ ਜੀ ਕਿਸਾਨ ਦੇ ਖੇਤ ਦੀ, ਜਿਹ 'ਚ ਕਿ ਕਣਕ ਵੱਢਦੀ ਕੰਬਾਈਨ ਨੂੰ ਅੱਗ ਪੈ ਜਾਂਦੀ ਆ ਤੇ ਅੱਗ ਵੀ ਐਸੀ ਪੈਂਦੀ ਆ ਕਿ ਥੋੜ੍ਹੇ ਟਾਈਮ 'ਚ ਸਾਰਾ ਕੁਛ ਖਤਮ ਹੋ ਜਾਂਦਾ। ਦੇਖੋ ਬਾਈ ਮਸ਼ੀਨ ਨੂੰ ਬਾਹਰ ਕੱਢਣ ਦੀ ਵੀ ਕੋਸ਼ਿਸ਼ ਕਰਦਾ, ਪਰ ਅੱਗ ਇੰਨੀ ਤੇਜ਼ ਹੋ ਜਾਂਦੀ ਆ ਕਿ ਮਸ਼ੀਨ ਵੀ ਬਾਹਰ ਨਹੀਂ ਨਿਕਲਦੀ। ਇੱਧਰ ਪਾਸੇ ਪਈ ਪਰਾਲੀ ਨੂੰ ਅੱਗ ਲੱਗ ਗਈ। ਹੁਣ ਇਹ ਕਿਸੇ ਦੇ ਕੀ ਸਾਰੇ ਦੀ ਗੱਲ ਹੈ ਕਿ ਵਹਿੰਦੇ ਵਹਿੰਦੇ ਸਾਰਾ ਕੁਛ ਖਤਮ ਹੋ ਜਾਂਦਾ।